ਸਮਾਣਾ ਬਲਾਕ ਸਮਿਤੀ ਚੋਣਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਸਵੇਰੇ 8 ਵਜੇ ਗਿਣਤੀ ਸ਼ੁਰੂ ਹੋਈ ਸੀ, 4 ਵੱਜ ਚੁੱਕੇ ਹੈ ਸ਼ਾਮ ਦੇ। ਇਸ ਵਕਤ ਤੱਕ 7 ਸੀਟਾਂ ਦਾ ਨਤੀਜਾ ਆਇਆ ਹੈ ਸਾਹਮਣੇ, ਜਿਹਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਤੇ 4 ਆਪ ਪਾਰਟੀ ਕੇ ਉਮੀਦਵਾਰਾਂ ਨੇ ਜੀਤ ਕੀਤੀ ਹੈ। ਦੋ ਅਕਾਲੀ ਦਲ ਬਾਦਲ ਦੇ ਉਮੀਦਵਾਰ ਜਿੱਤੇ ਹੈ। ਜਿਹੜੀ ਖੇੜਕੀ ਸੀਟ ਸੀ ਜ਼ੋਨ ਤੋਂ ਆਜ਼ਾਦ ਉਮੀਦਵਾਰ ਜਿੱਤੇ ਹੈ ਅਤੇ ਦੋ ਅਕਾਲੀ ਦਲ, ਜਿਹੜੇ ਕਿ ਜਮਾਲਪੁਰ ਜ਼ੋਨ ਅਤੇ 64 ਜ਼ੋਨ ਤੋਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ ਜੀਤ ਦਰਜ ਕੀਤੀ ਹੈ। ਇਸੇ ਤਰ੍ਹਾਂ ਘਿਓਰਾ ਤੇ ਰਾਮਨਗਰ ਇਲਾਕੇ ਤੋਂ ਆਪ ਪਾਰਟੀ ਦੇ ਉਮੀਦਵਾਰਾਂ ਨੇ ਜੀਤ ਦਰਜ ਕੀਤੀ ਹੈ।
ਮੇਵਾ ਰਾਮ ਜੀ।
ਹਾਂ, ਕਿਹੜੇ ਜ਼ੋਨ ਤੋਂ ਖੜੇ ਹੋਏ ਸੀ ਤੁਸੀਂ?
ਮੈਂ ਰਾਮਨਗਰ ਬਖਸ਼ੀ ਵਾਲੇ ਤੋਂ ਜੀ।
ਹਾਂ, ਕਿੰਨੀ ਵੋਟ ਮਿਲੀ, ਕਿਹੜੀ ਪਾਰਟੀ ਤੋਂ?
ਮੈਂ ਆਮ ਆਦਮੀ ਪਾਰਟੀ ਤੋਂ ਖੜਾ ਹੋਇਆ ਸੀ ਜੀ।
ਹਾਂਜੀ।
ਤੇ 928 ਵੋਟਾਂ ਕੁੱਲ ਮੈਨੂੰ ਪਈਆਂ ਨੇ। 183 ਵੋਟਾਂ 'ਚ ਮੈਂ ਜਿੱਤਿਆ ਜੀ।
ਕੌਣ ਕੌਣ ਤੁਹਾਡੇ ਮੁਕਾਬਲੇ 'ਚ?
ਮੇਰੇ ਮੁਕਾਬਲੇ 'ਚ ਜੀ ਕਾਂਗਰਸ 'ਚ ਜੀ ਜਸਕਰਨ ਸਿੰਘ ਤੇ ਅਕਾਲੀ ਦਲ ਤੋਂ ਕਸ਼ਮੀਰ ਸਿੰਘ ਤੇ ਬੀਜੇਪੀ ਤੋਂ ਹਾਕਮ ਸਿੰਘ।
ਅੱਛਾ, ਉਹਨਾਂ ਨੂੰ ਕਿੰਨੀ ਕਿੰਨੀ ਮਿਲੀ ਹੈ?
ਉਹਨਾਂ ਨੂੰ ਡਿਟੇਲ।
ਉਹਨਾਂ ਨੂੰ, ਜਸਕਰਨ ਸਿੰਘ ਨੂੰ 258 ਵੋਟ ਮਿਲੀ ਹੈ ਜੀ।
ਕਸ਼ਮੀਰ ਸਿੰਘ ਨੂੰ ਜੀ 745 ਵੋਟ, ਜਸਕਰਨ ਸਿੰਘ ਨੂੰ 258, ਹਾਕਮ ਸਿੰਘ ਨੂੰ 270 ਵੋਟ ਜੀ।
ਠੀਕ ਹੈ। ਤੇ ਕਿਸ ਨੂੰ ਦਿਓਗੇ ਸਿਹਰਾ ਤੁਸੀਂ, ਤੁਹਾਨੂੰ ਜਿਹੜੀ ਜੀਤ ਦਰਜ ਹੋਈ ਤੁਹਾਡੀ? ਕਿਹਦੇ ਬਾਰੇ ਕਹੋ, ਕਿਸ ਦਾ ਧੰਨਵਾਦ ਕਰੋਗੇ?
ਸਾਰੇ ਵੋਟਰਾਂ ਦਾ ਧੰਨਵਾਦ ਹੈ ਜੀ ਜਿਨ੍ਹਾਂ ਨੇ ਵੋਟ ਪਾਈ ਆਪਾਂ ਨੂੰ। ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ ਧੰਨਵਾਦ ਜੀ।
ਮੈਂ ਕਰਮਜੀਤ ਕੌਰ, ਪਿੰਡ ਹਰੀਨਗਰ ਖੇੜਕੀ ਤੋਂ, ਵਾਈਫ ਆਫ ਮੁਖਤਿਆਰ ਸਿੰਘ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਆਪ ਸਭ ਨੇ ਵੋਟਾਂ ਪਾ ਕੇ ਜਿੱਤ ਹਾਸਲ ਕਰਵਾਈ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਕੌਰ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤ ਹਾਸਲ ਪ੍ਰਾਪਤ ਕਰਨ ਤੇ ਆਪ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ।
ਪ੍ਰਦੀਪ ਕੌਰ।
ਹਾਂ, ਕਿਹੜੀ ਪਾਰਟੀ ਤੋਂ, ਕਿਹੜੇ ਜ਼ੋਨ ਤੋਂ ਖੜੇ ਹੋਏ ਸੀ ਤੁਸੀਂ?
ਸ਼੍ਰੋਮਣੀ ਅਕਾਲੀ ਦਲ 64 ਜ਼ੋਨ ਤੋਂ।
ਹਾਂ, ਕਿੰਨੇ ਵੋਟਾਂ ਦੀ ਜੀਤ ਦਰਜ ਕੀਤੀ ਹੈ?
ਕਿੰਨਾ?
16 ਵੋਟਾਂ ਜੀ।
16 ਤੋਂ।
910 ਵੋਟਾਂ ਪਈਆਂ ਨੇ ਸ਼੍ਰੋਮਣੀ
ਕੀ ਕਹੋਗੇ ਵੋਟਰਾਂ ਨੂੰ ਤੁਸੀਂ ਆਪਣੇ?
ਹਾਂਜੀ, ਮੈਂ ਬਹੁਤ ਧੰਨਵਾਦ ਕਰਾਂਗੀ ਸਾਰੇ ਵੋਟਰਾਂ ਦਾ, ਬਹੁਤ ਮਾਣ ਦਿੱਤਾ ਹੈ ਮੈਨੂੰ।
ਤੁਸੀਂ ਪਹਿਲੀ ਵਾਰ ਇਲੈਕਸ਼ਨ ਲੜੇ?
ਹਾਂਜੀ, ਪਹਿਲੀ ਵਾਰ ਇਲੈਕਸ਼ਨ ਲੜਿਆ ਸੀ।
ਨਾਮ ਕੀ ਹੈ ਆਪਣਾ, ਦੱਸਿਆ?
ਪ੍ਰਦੀਪ ਕੌਰ।
ਹਾਂ ਵੀਰ ਜੀ, ਕੀ ਨਾਮ ਹੈ ਆਪ ਜੀ ਦਾ?
ਨਰਿੰਦਰ ਸਿੰਘ ਜੀ।
ਹਾਂ, ਕਿਹੜੇ ਜ਼ੋਨ ਤੋਂ, ਕਿਹੜੀ ਪਾਰਟੀ?
ਘਿਉਰਾ 7 ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜ੍ਹਾ ਕੀਤਾ ਸੀ।
ਕੌਣ ਸੀ ਤੁਹਾਡੇ?
ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜੇ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ 83 ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ।
ਟੋਟਲ ਵੋਟ ਕਿੰਨੀ ਮਿਲੀ?
719।
719 ਵੋਟਾਂ ਮਿਲੀਆਂ ਜੀ।
ਉਹਨਾਂ ਨੂੰ ਕਿੰਨੀ ਕਿੰਨੀ ਮਿਲੀ ਹੈ?
ਅਕਾਲੀ ਦਲ ਨੂੰ 636।
ਅਕਾਲੀ ਦਲ ਨੂੰ 636 ਜੀ।
ਬੀਜੇਪੀ ਨੂੰ 303।
ਬੀਜੇਪੀ ਨੂੰ 303 ਜੀ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ ਦਾ।
ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਰਣਜੋਤ ਸਿੰਘ ਜੀ, ਤੁਹਾਡੇ ਮਿਸਿਸ ਖੜੇ ਤੇ ਕਿਹੜੇ ਜ਼ੋਨ ਤੋਂ ਸੀ ਤੇ ਕਿਹੜੀ ਪਾਰਟੀ ਤੋਂ?
ਉਹ ਜਮਾਲਪੁਰ ਜ਼ੋਨ 3 ਤੋਂ ਖੜੇ ਸਨ ਜੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਚੋਣ ਲੜੀ ਹੈ ਜੀ।
ਕਿੰਨੇ ਵੋਟਾਂ ਦੀ ਜਿੱਤ ਦਰਜ ਹੋਈ ਤੁਹਾਡੀ?
ਇਹ 27 ਵੋਟਾਂ ਦੇ ਜਿੱਤ ਹਾਸਲ ਹੋਈ ਹੈ ਜੀ।
ਵਿਰੋਧੀ ਕੌਣ ਕੌਣ ਸੀ?
ਵਿਰੋਧੀ ਨਹੀਂ ਕਹਿ ਸਕਦੇ, ਚਲੋ ਸਾਰੇ ਆਪੋ ਆਪਣੀ ਪਾਰਟੀ ਦੇ ਤਰਫੋਂ, ਆਮ ਆਦਮੀ ਪਾਰਟੀ, ਕਾਂਗਰਸ ਤੇ ਆਜ਼ਾਦ ਪਾਰਟੀ ਸੀ ਔਰ ਇੱਕ ਜੀਪ ਦੇ ਕੈਂਡੀਡੇਟ ਸਨ ਜੀ।
ਅਕਾਲੀ, ਕਾਂਗਰਸ, ਕਾਂਗਰਸ ਪਾਰਟੀ ਥੀ ਤਾਂ। ਤੁਹਾਨੂੰ ਟੋਟਲ ਵੋਟ ਕਿੰਨੇ ਮਿਲੇ ਹੈ?
800, 600 ਕੁਛ ਰੁਪਈਆ ਨੇ, 700 ਕੁਛ ਪਈਆਂ ਨੇ
ਜੇਤੂ ਕਿੰਨੇ ਦੇ ਰਹੇ ਹੋ ਤੁਸੀਂ?
27 ਵੋਟਾਂ ਦੇ।
ਆਪ ਜੀ ਦਾ।
ਰਣਧੀਰ ਸਿੰਘ, ਸਰਪੰਚ ਬਠੋਈ ਖੁਰਦ ਜੀ, ਆਮ ਆਦਮੀ ਪਾਰਟੀ ਤੋਂ, ਜ਼ੋਨ ਕਰਹਾਲੀਆ 5 ਨੰਬਰ।
ਕਿਹੜੀ ਜ਼ੋਨ ਤੇ ਸੀ?
ਮੇਰੀ ਨੂੰਹ ਖੜੀ ਸੀ ਹਰਪ੍ਰੀਤ ਕੌਰ। 828 ਵੋਟਾਂ ਮੈਨੂੰ ਪਈਆਂ, ਕੁੱਲ ਸੀਗੀਆਂ ਵੋਟਾਂ 2100 ਜ਼ੋਨ ਦੀਆਂ ਸਾਰੀਆਂ।
ਅਕਾਲੀ ਕਾਂਗਰਸ ਨੂੰ ਕਿੰਨੇ ਮਿਲੇ?
ਹਾਂ ਜੀ, ਜਿਹੜੇ ਅਕਾਲੀ ਦਲ ਨਾਲ ਟੱਕਰ ਰਹੀ ਹੈ ਆਪਣੀ, 502 ਵੋਟਾਂ ਉਹਨਾਂ ਨੂੰ ਪਈਆਂ।
ਕਾਂਗਰਸ ਨੂੰ
ਆਪਾਂ ਨੂੰ ਕਾਂਗਰਸ ਨੂੰ 466 ਪਈਆਂ ਨੇ। ਹਾਂ ਜੀ, ਝਾੜੂ ਨੂੰ ਕੁਝ ਦਿਨੋਂ 261 ਪਈਆਂ ਨੇ।
ਕਿਆ ਕਹੋਗੇ ਤੁਸੀਂ ਜਿਹੜਾ ਤੁਹਾਡੀ ਜੀਤ ਦਰਜ ਹੋਈ ਹੈ?
ਜਿੱਤ ਦੇ ਖੁਸ਼ੀ ਹੈ ਜੀ, ਬਹੁਤ ਵਧੀਆ। ਬਾਕੀ ਸਰਕਾਰ ਦਾ ਧੰਨਵਾਦ ਇਹ ਹੈ ਵੀ ਤੈਨੂੰ ਕੋਈ ਧੱਕਾ ਨਹੀਂ ਕਿਸੇ ਗੱਲ ਦਾ। ਬਹੁਤ ਵੱਡੀ ਗੱਲ ਆ ਵੀ ਜਿਹੜਾ 27 ਚ ਆ ਕੇ ਅਸੀਂ ਅੱਗੇ ਜਿੱਤ ਪ੍ਰਾਪਤ ਕਰਾਂਗੇ ਐਮਐਲਏ ਦੇ ਟਾਈਮ ਦੀ। ਤੇ ਜੇ ਧੱਕਾ ਕਰਦੇ ਤਾਂ ਦਿੱਕਤ ਆਉਂਦੀ ਹੈ। ਵੋਟ ਪੋਲ ਭਾਵੇਂ ਘੱਟ ਹੋਈ ਹੈ, 50% ਹੋਈ ਹੈ, ਪਰ ਬਹੁਤ ਵਧੀਆ। ਧੰਨਵਾਦ ਆ ਚੇਤਨ ਸਿੰਘ ਜੌੜਾ ਮਾਜਰੇ ਦੇ ਐਮਐਲਏ ਸਾਹਿਬ ਦਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਕਿ ਬਾਅਦ ਚ ਮੰਤਰੀ ਫੇਰ ਬਣਨ, ਅਗਲੀ ਵਾਰੀ ਐਮਐਲਏ ਬਣਨ। ਧੰਨਵਾਦ ਜੀ, thank.
ਜੀ ਆਪਣਾ ਅਰਜੀਤ ਸਿੰਘ, ਕਿਹੜੇ ਜ਼ੋਨ ਤੋਂ ਖੜੇ ਹੋਏ ਸੀ ਤੁਸੀਂ ਬਲਾਕ ਸਮਿਤੀ 'ਚ?
ਰਣਜੀਤ ਸਿੰਘ ਜੀ। ਬਿਜਲਪੁਰ ਤੋਂ ਜੀ। ਆਮ ਆਦਮੀ ਪਾਰਟੀ ਵੱਲੋਂ।
ਤੇ ਕਿੰਨੇ ਵੋਟਾਂ ਜੀਤ ਹੋਈ ਹੈ?
172 ਤੋਂ ਜੀ।
72 ਵੋਟਾਂ ਤੇ।
ਮੈਨੂੰ 639 ਵੋਟਾਂ ਪਈਆਂ ਜੀ।
ਕਿਆ ਕਹੋਗੇ ਤੁਸੀਂ, ਜੀਤ ਦਰਜ ਕੀਤੀ ਹੈ ਲੋਕਾਂ ਵੋਟਰਾਂ ਬਾਰੇ ਆਪਣੇ ਤੇ ਸਰਕਾਰ?
ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਵੋਟਰਾਂ ਦਾ, ਜਿਨ੍ਹਾਂ ਨੇ ਇੰਨੀ ਵੱਡੀ ਜਿੱਤ ਨਾਲ ਜਿਤਾਇਆ ਜੀ।
ਤੁਸੀਂ ਪਹਿਲੀ ਵਾਰ ਇਲੈਕਸ਼ਨ ਲੜੇ ਹੋ?
ਹਾਂਜੀ, ਪਹਿਲੀ ਵਾਰੀ ਇਲੈਕਸ਼ਨ ਲੜੇ ਜੀ।
ਠੀਕ ਹੈ। ਕੀ ਕਹੋਗੇ, ਸਰਕਾਰ ਨੇ ਤੁਹਾਨੂੰ ਟਿਕਟ ਦੇਈ?
ਸਰਕਾਰ ਦਾ ਧੰਨਵਾਦ ਜੀ, ਪਾਰਟੀ ਦਾ ਵੀ, ਸਰਕਾਰ ਦੇ ਕੰਮਾਂ 'ਤੇ ਵੀ ਲੋਕਾਂ ਨੇ ਮੋਹਰ ਲਾਈ ਏ। ਵਧੀਆ ਵਿਕਾਸ ਦੇ ਕੰਮ ਕੀਤੇ ਨੇ, ਜਿਨ੍ਹਾਂ ਕਰਕੇ ਵੋਟਾਂ ਪਈਆਂ ਨੇ ਪਿੰਡਾਂ 'ਚੋਂ ਜੀ।
ਪੂਰਾ ਨਾਮ ਕੀ ਹੈ ਆਪ ਜੀ ਦਾ?
ਰਣਜੀਤ ਸਿੰਘ ਜੀ।